ਮਿਆਦਾ ਸਭ ਤੋਂ ਪਹਿਲਾਂ ਫਰੀਦਕੋਟ ਦੀ ਧਰਤੀ ਦਾ ਸ਼ਬਦ ਨਹੀਂ ਕਿੱਦਾਂ ਸੀ ਇਹਨਾਂ ਦਾ ਧੰਨਵਾਦ ਕਰੀਏ ਮੇਰੇ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਪਿਆਰ ਸਤਿਕਾਰ ਦਿੱਤਾ ਜੋ ਕਿ ਸਾਡੇ ਨਾਲ ਆਪ ਮਹਾਰੇ ਹੋ ਕੇ ਚਲੇ ਇਹ ਪਹਿਲਾ ਇਤਿਹਾਸ ਰਚਿਆ ਗਿਆ ਵੋਟਾਂ ਦੇ ਵਿੱਚ ਜਿਹੜਾ ਬਿਨਾਂ ਨਸ਼ੇ ਤੋਂ ਬਿਨਾਂ ਕਿਸੇ ਪੈਸੇ ਤੋਂ ਜਿੱਤਿਆ ਗਿਆ ਪਰ ਇਸ ਤੋਂ ਇਲਾਵਾ ਮੇਰੇ ਲਈ ਕੋਈ ਕੋਈ ਲੱਬਸ ਨਹੀਂ ਹੈ ਮੇਰੇ ਕੋਲ ਜਦੋਂ ਸਮੀਕਰਨ ਬਦਲੇ ਨੇ 20 ਤਰੀਕ ਤੋਂ ਬਾਅਦ ਪਹਿਲਾ ਸਮੀਕਰਨ ਕੁਝ ਹੋਰ ਸੀ ਹਾਂਜੀ ਕਿਸ ਤਰੀਕੇ ਦਾ ਲੱਗਿਆ ਉਹ ਅਸੀਂ ਫਰੀਦਕੋਟ ਦੀ ਧਰਤੀ ਨੂੰ ਇਸੇ ਲਈ ਚੁਣਿਆ ਸੀ ਕਿਉਂਕਿ ਇਹ ਪੰਥਕ ਹੈ ਇੱਥੇ ਇੱਥੇ ਜਿਹੜੇ ਚਿਹਰੇ ਨੇ ਨਾ ਸਾਰੇ ਪੰਥਕ ਚਿਹਰੇ ਨੇ ਤੇ ਸਾਨੂੰ ਆ ਸਾਨੂੰ ਉਮੀਦ ਸੀ ਕਿ ਇੱਥੋਂ ਜੋ ਸਾਨੂੰ ਮਾਣ ਮਿਲੂਗਾ ਹੋਰ ਕਿਸੇ ਧਰਤੀ ਤੋਂ ਨਹੀਂ ਮਿਲੂਗਾ ਬੋਲੇ ਸੋਨਿਆ ਸੋਨਿਆ ਬੱਚੇ ਅੱਗੇ ਕੀ ਸੋਚਿਆ ਹੈ ਕਿ ਕੀ ਕਰਨਾ ਹੈ ਐਮਸੀ ਬਣ ਕੇ ਹੁਣ ਅੱਗੇ ਕੁਝ ਸੋਚਿਆ ਹੈ ਪਰਵਾਰ ਹਾਂਜੀ ਅੱਗੇ ਪਹਿਲਾ ਸਭ ਤੋਂ ਪਹਿਲਾਂ ਦਾ ਮੁੱਦਾ ਹੋਏਗਾ ਸਾਡਾ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਆ ਉਹ ਉਹ ਆਪਾਂ ਪਾਰਲੀਮੈਂਟ ਦੇ ਵਿੱਚ ਕਰਾਂਗੇ ਤੇ ਜਿਹੜੇ ਨੌਜਵਾਨ ਮੇਰੇ ਵੀਰ ਨੇ ਉਹਨਾਂ ਲਈ ਆਪਾਂ ਪਿੰਡ-ਪਿੰਡ ਦੇ ਵਿੱਚ ਪ੍ਰਚਾਰ ਕਰਾਂਗੇ ਤਾਂ ਕਿ ਜੋ ਸਾਡੀ ਸਿੱਖ ਕੌਮ ਲਈ ਜਾਗਰੂਕ ਕਰ ਸਗੀ ਆਪਾਂ ਉਹਨਾਂ ਨੂੰ ਤੇ ਕਿਸਾਨੀ ਮੁੱਦੇ ਹੋਗੇ ਬੰਦੀ ਸਿੰਘਾਂ ਦਾ ਮੁੱਦਾ ਉਹ ਜਿਹੜਾ ਮੇਨ ਆ ਸਾਡਾ ਪੰਜਾਬ ਦਾ ਹਨਾ ਉਹ ਵੀ ਆਪਾਂ ਸਾਰੇ ਮੁੱਦੇ ਲੈ ਕੇ ਰਾਵਾਂਗੇ ਕਿਉਂਕਿ ਸਰਕਾਰਾਂ ਨੇ ਬੇਅਦਬੀ ਮਸਲੇ ਨੂੰ ਲੈ ਕੇ ਉਹ ਚੁੱਪ ਕਰ ਜਾਂਦੇ ਸੀ ਕਿਸੇ ਇਹ ਜਿਹੇ ਤਰੀਕੇ ਦੇ ਨਾਲ ਤਾਂ ਹੀ ਹੋ ਗਿਆ ਕਿ ਇੱਕ ਭਾਈ ਸਾਹਿਬ ਜਿੱਤ ਗਏ ਨੇ ਤੇ ਉਹ ਜਿਹੜੇ ਮੁੱਦੇ ਨੇ ਉਹ ਭੁੱਲ ਜਾਣ ਕਿਉਂਕਿ ਉਹ ਤਾਂ ਚੁੱਪ ਕਰਦੇ ਸੀ ਕਿਉਂਕਿ ਉਹਨਾਂ ਨੂੰ ਉੱਪਰੋਂ ਆਰਡਰ ਆਉਂਦੇ ਸੀ ਅਸੀਂ ਆਜ਼ਾਦ ਖੜੇ ਆ ਸਾਡੀ ਸੋਚ ਵੀ ਆਜ਼ਾਦ ਹੈ ਸਾਨੂੰ ਜੋ ਪੰਥ ਹੁਕਮ ਲਾਊਗਾ ਅਸੀਂ ਉਹ ਸਿਰ ਮੱਥੇ ਹੋਊਗਾ ਅਸੀਂ ਕਿਸੇ ਦੇ ਦਬਾਅ ਥੱਲੇ ਨਹੀਂ ਅਸੀਂ ਜੋ ਪੰਥ ਸਾਨੂੰ ਕਹੂਗਾ ਅਸੀਂ ਉਹ ਕਰਾਂਗੇ ਇਸ ਕੋਰ ਦੇ ਲੋਕਾਂ ਦਾ ਕਿਵੇਂ ਧੰਨਵਾਦ ਕਰੂਗੀ ਹੁਣ ਕਿਹੜੇ ਸ਼ਬਦਾਂ ਚ ਹੈ ਹੀ ਨਹੀਂ ਸ਼ਬਦ ਸ਼ਬਦ ਹੀ ਨਹੀਂ ਮੇਰੇ ਕੋਲ ਇਹ ਨਾ ਲੱਗੀਆਂ ਮੈਂ ਸੱਚੇ ਤਅ ਕੁਝ ਵੀ ਨਹੀਂ ਕਹਿ ਸਕਦੀ ਹੂੰ ਇਹੀ ਹੈ ਜੀ ਸਾਡੇ ਲਈ ਰੱਬ ਨੇ ਹੂੰ ਰੱਬ ਤੋਂ ਵੀ ਰੱਬ ਰੱਬ ਨੇ ਸਾਡੇ ਲਈ ਸਾਡੇ ਲਈ ਆਪ ਰੱਬ ਨੀਚੇ ਇਹਨਾਂ ਨੂੰ ਭੇਜਿਆ ਜੀ ਅਸੀਂ ਤੁਹਾਡਾ ਕਰਜ ਨਹੀਂ ਦੇ ਸਕਦੇ ਤੁਸੀਂ ਟਿੱਕੀ ਪਾਸੀ ਵੱਡੇ ਵੱਡੇ ਕਲਾਕਾਰ ਆ ਰਹੇ ਸੀ ਵੱਡੇ ਵੱਡੇ ਰੋਡ ਸ਼ੋ ਹੋ ਰਹੇ ਸੀ ਪੰਜਾਬ ਦਾ ਮੁੱਖ ਮੰਤਰੀ ਤਕਰੀਬਨ ਕਿੰਨੇ ਰੋਡ ਸ਼ੋ ਕਰਕੇ ਗਿਆ ਇੱਥੇ ਆ ਕੇ ਹੈ ਨਾ ਤੇ ਇੱਕ ਵਾਰ ਸੇ ਲੱਗਦਾ ਸੀ ਕਿ ਇੱਕ ਪੰਥ ਦੀ ਗੱਲ ਕਰਨ ਵਾਲੇ ਇੱਕ ਆਮ ਬੰਦੇ ਨੇ ਉਦੋਂ ਕਿਸ ਤਰ੍ਹਾਂ ਕਿਤਾ ਲੱਗਦਾ ਸੀ ਮੈਨੂੰ ਇਹ ਲੱਗਦਾ ਸੀ ਕਿ ਜੋ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਦੀ ਸੰਗਤ ਹੈ ਨਾ ਉਸ ਤੋਂ ਉੱਪਰ ਕੁਝ ਵੀ ਨਹੀਂ ਹੈ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹ ਕਿਹਾ ਹੈ ਮੇਰਾ ਕੱਲਾ ਕੱਲਾ ਸਿੰਘ ਸਵਾ ਲੱਖ ਦੇ ਬਰਾਬਰ ਉਹ ਮੇਰੇ ਵੀਰਾਂ ਨੇ ਕਰਕੇ ਦਿਖਾਇਆ ਉਹਨਾਂ ਤੋਂ ਉੱਪਰ ਤਾਂ ਕੋਈ ਲੀਡਰ ਆਉਂਦਾ ਨਾ ਕੋਈ ਕਲਾਕਾਰ ਆਉਂਦਾ ਸਾਰੇ ਉਹਨਾਂ ਦੇ ਤਕਜ਼ੀਰਾਂ ਦਾ ਤੁਹਾਡੇ ਖਿਲਾਫ ਰੋਸਾ ਰਿਹਾ ਚਾਰ ਵੀ ਤੁਹਾਡੇ ਖਿਲਾਫ ਕੀਤਾ ਗਿਆ ਬੋਲਿਆ ਗਿਆ ਕੈਂਡੀਡੇਟ ਵੀ ਦਿੱਤੇ ਗਏ ਕੁਝ ਕਹੋਗੇ ਨਹੀਂ ਜਿੱਦਾਂ ਦੀ ਉਹਨਾਂ ਦੀ ਸੋਚ ਸੀ ਉਹਨਾਂ ਨੇ ਵਰਤੀ ਆ ਇਸ ਤੋਂ ਇਲਾਵਾ ਮੈਂ ਉਹਨਾਂ ਨੂੰ ਕੁਝ ਨਹੀਂ ਕਹੂੰਗੀ ਹੋਰ ਪਾਰਟੀ ਸੀ ਆਪਣੇ ਉਹ ਕਹਿੰਦੇ ਸੀ ਅਸੀਂ ਪੰਥਕਾਂ ਤਾਂ ਕੀ ਲੱਗਦਾ ਇਹ ਜੋ ਪੰਥਕ ਹੁਣ ਜਿਹੜਾ ਪੰਥਕ ਆਇਆ ਇਹ ਪੰਥਕ ਸੀ ਜਾਂ ਉਹ ਪੰਥਕ ਹੈ ਕੀ ਚੀਜ਼ ਲੱਗਦਾ ਉਹ ਤੁਸੀਂ ਵੀ ਸਮਝਦਾਰ ਹੋ ਸਾਰੇ ਮੈਂ ਉਹਨਾਂ ਬਾਰੇ ਕੁਝ ਨਹੀਂ ਬੋਲਣਾ ਚਾਹਾਂਗੇ ਤੁਸੀਂ ਵੀ ਸਮਝਦਾਰ ਹੋ ਕੌਣ ਪੰਥਕ ਹੈ ਤੇ ਕੌਣ ਕੀ ਕਿਹਨੇ ਮਖੋਟਾ ਹੈ ਕਿਸੇ ਅੰਦਰੋਂ ਆਇਓ ਕੀ ਅੰਦਰ ਸਰਟੀਫਿਕੇਟ ਮਿਲ ਗਿਆ ਜਾਂ ਕੀ ਨਹੀਂ ਹਲੇ ਟਾਈਮ ਲੱਗੂਗਾ 1 ਘੰਟੇ ਦੀ ਉਹਨਾਂ ਨੇ ਵੇਟ ਹੋੜ ਦਿੱਤੀ ਹੈ 1 ਘੰਟੇ ਬਾਅਦ ਕਹਿ ਰਹੇ ਕਿ ਮਿਲੂਗਾ ਹਾਂਜੀ ਕੋ ਡਰ ਸੀ ਜੁਗਰੇ ਅੱਜ ਮਨ ਦੇ ਵਿੱਚ ਹੈ ਸੀ ਕੁਝ ਨਹੀਂ ਬਿਲਕੁਲ ਵੀ ਨਹੀਂ ਸੀ ਯਾਰ ਉਤਰਾਜੜਾ ਜਾਉਂਦਾ ਰਿਹਾ ਨਾ ਮੈਂ ਪਹਿਲਾਂ ਇੱਕ ਵਾਰ ਮਨ ਨੂੰ ਲੱਗਿਆ ਸੀ ਜਦੋਂ ਥੋੜੀਆਂ ਮਸ਼ੀਨਾਂ ਲੇਟ ਹੋਈਆਂ ਸੀ ਵੈਸੇ ਸਾਡੇ ਮਨ 'ਚ ਕੋਈ ਸ਼ੰਕਾ ਨਹੀਂ ਸੀ ਸੀ ਮਸ਼ੀਨਾਂ ਲੇਟ ਨੂੰ ਲੈ ਕੇ ਤੁਹਾਨੂੰ ਲੱਗਿਆ ਸੀ ਇਹ ਚੀਜ਼ਾਂ ਕੋਈ ਡਰ ਸੀਗਾ ਦਿਮਾਗ 'ਚ ਥੋੜਾ ਜਿਹਾ ਸਸੀ ਜਦੋਂ ਜਦੋਂ ਸਟਾਰਟਿੰਗ ਦੇ ਵਿੱਚ ਰੁਝਾਨ ਆਏ ਨੇ ਉਦੋਂ ਥੋੜਾ ਮੋਟਾ ਡਰ ਲੱਗਦਾ ਸੀ 2-400 ਦਾ ਘੇਰ ਫੇਰ ਚੱਲ ਰਹੀ ਸੀ ਕੰਫੀਡੈਂਸ ਪੂਰਾ ਸੀ ਪੂਰਾ ਸੀ ਪੂਰੇ ਪਰਿਵਾਰ ਦਾ ਪੂਰੇ ਪਰਿਵਾਰ ਦਾ ਵਿਸ਼ਵਾਸ ਕਰੂ ਹੋ ਗਿਆ ਸੀ ਕਿ ਹੁਣ ਜਿੱਤ ਪੱਕੀ ਹੈ ਮੈਨੂੰ ਤਾਂ ਟੁੱਟਿਆ ਹੀ ਨਹੀਂ ਵਿਸ਼ਵਾਸ ਖੋਣਾ ਦੋ ਮੈਨੂੰ ਟੁੱਟਿਆ ਹੀ ਨਹੀਂ ਵਿਸ਼ਵਾਸ ਮੈਨਾਂ ਸੰਗਤ ਦੇ ਉੱਤੇ ਭਰੋਸਾ ਸੀ ਕਿ ਉਹਨਾਂ ਨੇ ਸਾਡੇ ਨਾਲ ਇੰਨਾ ਪਿਆਰ ਸਤਿਕਾਰ ਦਿੱਤਾ ਭਰੋਸਾ ਟੁੱਟਿਆ ਹੀ ਨਹੀਂ ਹੈ ਹਾਂਜੀ ਠੀਕ ਹੈ ਥੈਂਕ ਯੂ